ਲੰਬੇ ਸਮੇਂ ਤੋਂ ਚੱਲੀ ਆ ਰਹੀ ਜਨਤਾ ਸਕੂਲ ਰਾਜਪੁਰਾ ਤੇ ਰੇਲਵੇ ਪੁਲ ਖੁੱਲਣ ਦੀ ਉਡੀਕ ਹੋਈ ਖਤਮ। ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਪੁਲ ਦਾ ਉਦਘਾਟਨ ਕਰਕੇ ਆਮ ਜਨਤਾ ਲਈ ਪੁਲ ਖੋਲ੍ਹ ਦਿੱਤਾ। ਆਸ-ਪਾਸ ਦੇ ਲੋਕਾਂ ਨੇ ਲਿਆ ਸੁੱਖ ਦਾ ਸਾਹ ਅਤੇ ਕਿਹਾ ਕਿ ਪੁਲ ਦਾ ਰਸਤਾ ਖੋਲ੍ਹਣ ਤੋਂ ਬਾਅਦ ਰੌਣਕਾਂ ਦੁਬਾਰਾ ਤੋਂ ਵਾਪਸ ਆ ਜਾਣਗੀਆਂ। ਕਈ ਲੋਕਾਂ ਦਾ ਹੋਇਆ ਸੀ ਕਾਰੋਬਾਰ ਠੱਪ, ਉਹਨਾਂ ਨੂੰ ਮਿਲੇਗੀ ਨਵੀਂ ਰਾਹ। ਪਿਛਲੇ ਦਿਨ ਸਾਬਕਾ ਹਲਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਵੱਲੋਂ ਵੀ ਪੁਲ ਬਣਨ ਦੀ ਖੁਸ਼ੀ ਲੱਡੂ ਵੰਡਣ ਦੀ ਤਿਆਰੀ ਕੀਤੀ ਗਈ ਸੀ, ਪਰ ਪੁਲਿਸ ਨੇ ਉਹਨਾਂ ਨੂੰ ਰੋਕ ਦਿੱਤਾ ਗਿਆ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਕਾਫੀ ਸਮੇਂ ਤੋਂ ਜਿਹੜੀ ਕਿ ਸ਼ਹਿਰ ਵਾਸੀਆਂ ਦੀ ਮੰਗ ਸੀ, ਕੀ ਕਹਿਣਾ ਮੈਡਮ?
ਦੇਖੋ, ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫਰ ਕਰਦੇ ਸੀ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ ਇੱਥੇ ਸਾਰੇ ਸਫਰ ਕਰਦੇ ਸੀ। ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਆ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ, ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ। ਜਦੋਂ ਅਸੀਂ ਆਏ, ਅਸੀਂ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਆ ਵੀ ਪੁਲ ਨਹੀਂ ਚੱਲ ਰਿਹਾ, ਕਿਉਂ ਇਹਦਾ ਕੰਮ ਬੰਦ ਪਿਆ? ਤਾਂ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਇਹ ਵੀ ਇੱਕ ਐਨਓਸੀ ਚਾਹੀਦੀ ਹੈ। ਇੱਥੇ ਕੁਝ ਹਡਲ ਸੀਗੇ, ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ, ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ। ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ, ਪੀਡਬਲਯੂਡੀ ਦੀ ਟੀਮ ਨੂੰ, ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ। ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ, ਤਾਂ ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਤਾਂ ਸਾਨੂੰ ਇਹ ਸੀ ਜਿੱਥੇ ਇੰਨਾ ਚਿਰ ਸਫ਼ਰ ਕੀਤਾ ਹੈ, ਮਹੀਨਾ ਹੋਰ ਸਹੀ, ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ, ਕੱਲ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ। ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ ਗਿਆ।
ਕੱਲ 2 ਸਾਲ ਦੀ ਸੀਮਾ ਮਿੱਥੀ ਗਈ ਸੀ, ਪਰ
ਦੇਖੋ, ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ, ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਪੁਲ, ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ ਨਾ, ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ। ਪਹਿਲਾਂ ਵੀ ਜਿਹੜਾ ਆਪਣਾ ਉੱਪਰ ਉਹ ਪੁਲ ਸੀਗਾ ਦੂਸਰਾ, ਰਿਪੇਅਰ ਹੋਈ ਸੀ ਉਹਦੀ, ਮੈਂ ਉਦੋਂ USA ਗਈ ਹੋਈ ਸੀ ਔਰ PWD ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ ਸਕਦਾ, ਥੋੜਾ ਬਹੁਤਾ ਕੰਮ ਰਹਿੰਦਾ ਹੈ। ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ, ਬਾਰਿਸ਼ ਕਰਕੇ ਅੰਡਰਪਾਸ ਭਰ ਗਏ ਤੇ ਦਿੱਕਤ ਆ ਰਹੀ ਹੈ। ਅਸੀਂ ਖੋਲਣਾ ਸੀ, ਇਹਨਾਂ ਨੇ ਜਾ ਕੇ ਉੱਥੇ ਬਹੁਤ ਧੱਕਾ ਕੀਤਾ, ਧੱਕਾ ਕਰਕੇ ਬੈਰੀਕੇਡ ਹਟਾਤੇ। ਜੇ ਉੱਥੇ ਕੋਈ ਮਿਸਹੈਪਨਿੰਗ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ, ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ ਹੈ, ਕੱਲ ਉਹ ਲੱਡੂ ਲੈ ਕੇ ਆ ਗਏ। ਮੈਨੂੰ ਸੁਣਨ 'ਚ ਇਹ ਵੀ ਆਇਆ ਸੀ ਕਰੇਨਾਂ ਵੀ ਲੈ ਕੇ ਆਏ ਨੇ। ਪਰ ਮੈਂ ਇਹ ਕਹਿੰਦੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ, ਤਾਂ ਹੀ ਰਾਜਪੁਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ। ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ। ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ, ਮੈਂ ਕਹਿੰਦੀ ਆਲ ਪਾਰਟੀਜ਼ ਦਾ welcome ਹੈ। ਇਹ ਜਨਤਾ ਦਾ ਕੰਮ ਹੈ, ਮੇਰਾ ਇਕੱਲੀ ਦਾ ਕੰਮ ਨਹੀਂ ਹੈ। ਆਲ ਪਾਰਟੀਜ਼ ਦੇ ਲੀਡਰ ਆਉਂਦੇ ਇੱਥੇ, ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਵੰਡਦੇ, ਲੱਡੂ ਖੁਸ਼ੀਆਂ ਮਨਾਉਂਦੇ। ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਹੀ, ਉਹ ਮੈਂ ਰਾਜਪੁਰੇ 'ਚ ਕਦੇ ਬਰਦਾਸ਼ਤ ਨਹੀਂ ਕਰੂੰਗੀ। ਮੈਂ ਇਹ ਕਹਿੰਦੀ ਹਾਂ, ਰਾਜਪੁਰੇ ਨੇ ਇਹ 5 ਸਾਲ ਮੈਨੂੰ ਦਿੱਤੇ ਆ। ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ, ਲੋਕਾਂ ਨੂੰ ਧਮਕਾਇਆ, ਡਰਾਇਆ, ਕੁੱਟਿਆ, ਲੁੱਟਿਆ, ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ। ਇਹਨਾਂ ਦਾ ਤਾਂ ਕੱਲ ਉਹ ਹਾਲ ਸੀ, ਕਹਿੰਦੇ ਤੂੰ ਕੌਣ ਮੈਂ ਖਾਮਖਾ, ਵੀ ਤੂੰ ਐਵੇਂ ਹੀ ਆ ਕੇ ਇੱਥੇ, ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ। ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ। ਨਹੀਂ ਤਾਂ ਇਹਨਾਂ ਦਾ ਪੂਰਾ ਕੱਲ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ। ਗੁੰਡਾਗਰਦੀ ਰਾਜਪੁਰੇ 'ਚ ਨਹੀਂ ਬਰਦਾਸ਼ਤ ਹੋਊ।
ਮੈਡਮ ਜੀ, ਤੁਸੀਂ ਇਲਾਕੇ ਦੇ ਵਿੱਚ ਪੁਰਾਣਾ ਬੱਸ ਸਟੈਂਡ ਹੈ, ਉਹਦੇ ਬਾਰੇ ਵੀ ਸੋਚਿਆ?
ਬਿਲਕੁਲ ਜੀ, ਪੁਰਾਣਾ ਬੱਸ ਸਟੈਂਡ ਵੀ ਚੱਲੂਗਾ, ਸਾਰੀਆਂ ਰੌਣਕਾਂ ਇੱਥੇ ਵਾਪਸ ਆਉਣਗੀਆਂ। ਮੈਂ ਇਹ ਕਹਿੰਦੀ ਹਾਂ ਵੀ ਕੱਲ ਮੈਂ ਸੁਣ ਰਹੀ ਸੀ, ਮੈਂ ਜੀ ਇੰਨੇ ਪੈਸੇ ਲਿਆਇਆ, ਉਹ ਲਿਆਂਦਾ ਆਸਾਨ ਨਹੀਂ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਸਾਨੂੰ ਚੁਣਿਆ ਲੋਕਾਂ ਨੇ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਅੱਜ ਮੈਂ ਨਲਾਸ ਦਾ ਕੱਟ ਮਨਜ਼ੂਰ ਕਰਾਇਆ, ਮੈਂ ਕੋਈ ਅਹਿਸਾਨ ਨਹੀਂ ਕੀਤਾ। ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ, ਤਾਂ ਅਸੀਂ ਉਹ ਕੰਮ ਕਰਵਾਇਆ। ਜੇ ਤੁਸੀਂ ਇੱਕ ਕੰਮ ਕਰਕੇ ਅਹਿਸਾਨ ਕਰੀ ਜਾਓਗੇ ਲੋਕਾਂ ਤੇ, ਤਾਂ ਮੈਂ ਇਹੀ ਕਹੂੰਗੀ ਵੀ ਫਿੱਟੇ ਲਾਹਨਤ ਹੈ ਤੁਹਾਡੇ ਇਹੋ ਜਿਹੇ ਲੋਕਾਂ ਤੇ, ਜਿਹੜੇ ਕੰਮ ਕਰ ਕਰ ਤੁਸੀਂ ਅਹਿਸਾਨ ਕਰਦੇ ਹੋ।
ਮੈਡਮ, ਇਸ ਤਰ੍ਹਾਂ ਦਾ ਜਿਵੇਂ ਤੁਸੀਂ ਆ ਇੰਨਾ ਵੱਡਾ ਲੋਕਾਂ ਨੂੰ ਤੋਹਫਾ ਦਿੱਤਾ ਜੀ, ਰਾਜਪੁਰੇ ਨੂੰ ਕੋਈ ਹੋਰ ਵੱਡਾ ਤੋਹਫਾ ਮਿਲਣ ਦੀ ਆਸ ਹੈ ਜੀ ਕੋਈ?
ਬਿਲਕੁਲ ਜੀ, ਧਮੋਲੀ ਫਾਟਕਾਂ ਕੋਲੇ ਅੰਡਰਪਾਸ ਵੀ ਮਨਜ਼ੂਰ ਹੋ ਚੁੱਕਿਆ ਹੈ, ਉਹਦਾ ਟੈਂਡਰ ਲੱਗ ਰਿਹਾ ਹੈ, ਉਹ ਵੀ ਜਲਦੀ ਸ਼ੁਰੂ ਹੋ ਜੂ। ਦੇਖੋ, ਜਦੋਂ ਅਸੀਂ ਰਾਜਪੁਰੇ ਚ ਆਏ, ਸਾਨੂੰ ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਜੀ ਬੱਸ ਸਟੈਂਡ ਜ਼ਰੂਰੀ ਹੈ। ਇਹਨਾਂ ਨੇ ਤਾਂ ਬੱਸ ਸਟੈਂਡ ਖੰਡਰ ਬਣਾ ਰੱਖਿਆ ਸੀ। ਇਹਨਾਂ ਨੂੰ ਇਹ ਸੀ ਵੀ ਉਹ ਜਗ੍ਹਾ ਅਸੀਂ ਵੇਚ ਦਾਂਗੇ, ਇਹਨੂੰ ਅਨਸੇਫ ਡਿਕਲੇਅਰ ਕਰਵਾ ਕੇ ਵੇਚ ਦਾਂਗੇ। ਪਰ ਉਹ ਬੱਸ ਸਟੈਂਡ ਅੱਜ ਪੂਰੇ ਰਾਜਪੁਰਾ ਦੀ ਕਿਰਪਾ ਨਾਲ, ਰਾਜਪੁਰਾ ਦੇ ਲੋਕਾਂ ਦੀ ਮਿਹਨਤ ਨਾਲ ਬੱਸ ਸਟੈਂਡ ਚੱਲ ਰਿਹਾ ਹੈ। ਉਸ ਤੋਂ ਬਾਅਦ ਸੰਦੀਪ ਜੀ ਕਈ ਵਾਰ ਕਰਦੇ, ਇਹਨਾਂ ਨੇ ਕੀਤਾ ਸੀ ਕਵਰੇਜ ਵੀ ਜਿਹੜੀਆਂ ਹਸਪੀਟਲ ਤੇ ਐਸਡੀਐਮ ਆਫਿਸ ਦੀ ਪਰਚੀ ਸੀ, ਉਹਦੇ ਨਾਲ ਲੋਕ ਬੜੇ ਪਰੇਸ਼ਾਨ ਸੀ। ਅਸੀਂ ਉਹ ਪਰਚੀ ਬੰਦ ਕਰਾਈ। ਪੂਰੇ ਪੰਜਾਬ 'ਚ ਕੱਲਾ ਰਾਜਪੁਰਾ ਹਲਕਾ ਹੈ ਜਿੱਥੇ ਪਰਚੀ ਨਹੀਂ ਲੱਗਦੀ, ਪੂਰੇ ਪੰਜਾਬ 'ਚ ਪਰਚੀ ਲੱਗ ਰਹੀ ਹੈ, ਪਰ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ। ਉਸ ਤੋਂ ਇਲਾਵਾ ਹੁਣ ਪਾਣੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ, ਜਿਹੜਾ ਪੁਰਾਣੇ ਰਾਜਪੁਰੇ ਦਾ, ਇੱਥੇ ਫੁਵਾਰਾ ਚੌਂਕ ਤੋਂ ਲੈ ਕੇ ਗਗਨ ਚੌਂਕ ਤੱਕ ਸਾਰੇ ਪਾਣੀ ਦੀ ਪਾਈਪ ਚੇਂਜ ਹੋ ਗਈ। ਉਹ ਕਲੋਨੀਆਂ ਜਿਨ੍ਹਾਂ 'ਚ ਕਦੇ ਇੱਟ ਨਹੀਂ ਲੱਗੀ ਸੀ, ਅੱਜ ਉਹ ਕਲੋਨੀਆਂ ਤੁਸੀਂ ਜਾ ਕੇ ਦੇਖੋ, ਉਹ ਸੜਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ। ESI hospital ਦਾ ਕੰਮ ਸ਼ੁਰੂ ਹੋ ਰਿਹਾ ਹੈ। ਮਤਲਬ ਅਸੀਂ ਉਹ ਜਿਹੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ। ਕੱਲਾ ਇਹ ਨਹੀਂ ਵੀ ਚਾਰ ਸੜਕਾਂ ਬਣਾ ਕੇ ਅਸੀਂ ਕਹੀਏ ਜੀ ਅਸੀਂ ਤਾਂ 1000 ਕਰੋੜ ਰੁਪਇਆ ਲਾਤਾ। ਜਿਹੜਾ ਲੋਕਾਂ ਨੂੰ ਜੇ ਕੋਈ ਪੈਸਾ ਲੱਗਿਆ ਹੈ, ਤਾਂ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਖੇ। ਮੈਂ ਕਹਿੰਦੀ ਹਾਂ, ਸਾਨੂੰ ਤਾਂ ਰਾਜਪੁਰੇ ਚੋਂ ਬਾਹਰ ਪੈਸਾ ਲਿਆਉਣ ਦੀ ਲੋੜ ਹੀ ਨਹੀਂ ਪਈ। ਰਾਜਪੁਰਾ ਮਿਊਨਿਸਪੈਲਿਟੀ 'ਚ ਹੀ ਇੰਨਾ ਪੈਸਾ ਹੈ, ਜਿੰਨੀ ਰਾਜਪੁਰੇ 'ਚ ਡਿਵੈਲਪਮੈਂਟ ਹੋ ਰਹੀ ਹੈ, ਰਾਜਪੁਰੇ ਦੀ ਮਿਊਨਿਸਪੈਲਿਟੀ ਦੇ ਪੈਸੇ ਨਾਲ ਹੋ ਰਹੀ ਹੈ। ਪਹਿਲਾਂ ਉਹ ਪੈਸਾ ਕਿੱਥੇ ਜਾਂਦਾ ਸੀਗਾ? ਕਿਹਦੇ ਜੇਬਾਂ 'ਚ ਪੈਂਦਾ ਸੀ ਉਹ ਪੈਸਾ? ਪਹਿਲਾਂ ਵੀ ਉਹੀ ਪੈਸਾ ਸੀ, ਪਹਿਲਾਂ ਵੀ ਉਹੀ ਰਾਜਪੁਰਾ ਸੀ, ਪਹਿਲਾਂ ਵੀ ਉਹੀ ਮਿਊਨਿਸਪੈਲਿਟੀ ਸੀ, ਪਹਿਲਾਂ ਵੀ ਪ੍ਰਧਾਨ ਉਹਨਾਂ ਦਾ ਸੀ, ਅੱਜ ਵੀ ਪ੍ਰਧਾਨ ਉਹਨਾਂ ਦਾ ਹੈ। ਪਰ ਉਹ ਪੈਸਾ ਅੱਜ ਕਿਵੇਂ ਨਿਕਲ ਰਿਹਾ, ਪਹਿਲਾਂ ਕਿਉਂ ਨਹੀਂ ਨਿਕਲਿਆ? ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ, ਅਸੀਂ ਕੰਮ ਕਰਨ ਆਏ ਹਾਂ, ਅਸੀਂ ਕੰਮ ਕਰਨੇ ਆ। ਲੋਕਾਂ ਨੇ ਸਾਡੇ ਤੇ, ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਕੇ ਸਾਨੂੰ ਕੰਮ ਦੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਉਹ ਕਰ ਰਹੇ ਹਾਂ, ਲੋਕਾਂ ਤੇ ਕੋਈ ਅਹਿਸਾਨ ਨਹੀਂ ਕਰ ਰਹੇ।
ਮੈਡਮ, ਕਾਫੀ ਰੋਡ ਦਾ ਹੋਰ ਵੱਡਾ ਪ੍ਰੋਜੈਕਟ ਹੈ ਜੀ, ਰਾਜਪੁਰ ਚੰਡੀਗੜ੍ਹ ਵਾਇਆ ਵੀ ਜੋੜਿਆ ਜਾਊਗਾ ਜੀ?
ਉਹ ਵੀ ਕੋਸ਼ਿਸ਼, ਉਹ ਵੀ ਲੱਗੇ ਹੋਏ ਆ ਜੀ ਅਸੀਂ। ਜਿਹੜਾ ਮੈਂ ਉਸ ਦਿਨ ਵਿਧਾਨ ਸਭਾ 'ਚ ਕੁਐਸਚਨ ਚੁੱਕਿਆ ਸੀ, ਜਿਹੜੀ ਮੇਨ ਲਾਈਨ ਆ ਰਹੀ ਹੈ, ਮੇਨ ਰੋਡ ਆ ਰਹੀ ਹੈ, ਹਾਈਵੇ, ਉਹਨੂੰ ਨਲਾਸ ਮੰਦਰ ਨਾਲ ਕਿਵੇਂ ਵੀ ਜੋੜਿਆ ਜਾਵੇ, ਕਿਉਂਕਿ ਨਲਾਸ ਮੰਦਰ ਜਿਹੜੀ ਮਾਨਕਪੁਰ ਵੱਲੋਂ ਨਿਕਲ ਕੇ ਆ ਰਹੀ ਹੈ, ਕਿਉਂਕਿ ਨਲਾਸ ਮੰਦਰ ਸਾਡਾ ਇਤਿਹਾਸਿਕ ਮੰਦਰ ਹੈ। ਮੇਰੇ ਦਿਲੀ ਇੱਛਾ ਇਹ ਹੈ ਵੀ ਉਸ ਨੂੰ ਹਾਈਵੇ ਤੇ ਲਿਆਂਦਾ ਜਾਵੇ, ਹਾਈਵੇ ਨਾਲ ਜੋੜਿਆ ਜਾਵੇ, ਕਿਉਂਕਿ ਭੋਲੇ ਬਾਬਾ ਨੇ ਹੀ ਕਰਨਾ ਹੈ। ਜਿਹੜਾ ਇਹ ਪੁਲ ਹੈ, ਜਿਹੜਾ ਉੱਥੇ ਕੱਟ ਮਨਜ਼ੂਰ ਕਰਾਇਆ, ਉਹ ਵੀ ਮੈਂ ਕੁਛ ਨਹੀਂ ਆ, ਭੋਲੇ ਬਾਬਾ ਦੀ ਕਿਰਪਾ ਨਾਲ ਹੋਇਆ ਹੈ। ਤਾਂ ਮੇਰੇ ਮਨ ਦੀ ਤਮੰਨਾ ਇਹ ਹੈ, ਤਾਂ ਮੈਨੂੰ ਪੂਰੀ ਉਮੀਦ ਹੈ ਭੋਲੇ ਬਾਬਾ ਉਹ ਵੀ ਪੂਰੀ ਕਰਨਗੇ।
ਮੈਡਮ, ਬੀਬੀਐਮਬੀ ਦੇ ਮੁੱਦੇ ਦੇ ਉੱਪਰ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਉਸਦਾ ਅਸਰ ਰਾਜਪੁਰਾ 'ਚ ਪੈ ਰਿਹਾ। ਦੋ ਟਾਈਮ ਦੀ ਸਪਲਾਈ ਨੂੰ ਐਕਸਟੈਂਡ ਕਰ ਦਿੱਤੀ ਹੈ। ਜੋ ਗੰਡਾ ਖੇੜੀ ਨਹਿਰ ਹੈ, ਉਹਦਾ ਪੱਧਰ ਵੀ ਜਿਹੜਾ
ਉਹਦਾ ਵੀ ਕਰ ਰਹੇ ਹਾਂ। 7 ਤਰੀਕ ਨੂੰ, ਸੋਮਵਾਰ ਨੂੰ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੈ, ਉਸ ਦਿਨ ਅਸੀਂ ਸਾਰਾ ਇਹਦਾ ਵੀ ਕਰ ਰਹੇ ਹਾਂ, ਕਿਉਂਕਿ ਪੰਜਾਬ ਦਾ ਪਾਣੀ ਤਾਂ ਪਹਿਲਾਂ ਹੀ ਘੱਟ ਹੈ ਔਰ ਪੰਜਾਬ ਦੇ ਪਾਣੀ ਨੂੰ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਜਿੰਨਾ ਜੇ ਸਾਡੇ ਕੋਲੇ ਫਾਲਤੂ ਹੈ ਲੈ ਸਕਦੇ ਨੇ, ਪਰ ਅਸੀਂ ਪੰਜਾਬ ਦੇ ਪਾਣੀ ਨੂੰ ਨਹੀਂ ਜਾਣ ਦੇਵਾਂਗੇ ਬਾਹਰ। ਗੱਲ ਰਹੀ ਰਾਜਪੁਰਾ ਦੀ, ਰਾਜਪੁਰਾ 'ਚ ਕਈ ਟਿਊਬਵੈੱਲ ਲੱਗ ਰਹੇ ਨੇ ਹੁਣ ਜਲਦੀ, ਤਾਂ ਕਿ ਹੁਣ ਗਰਮੀ 'ਚ ਰਾਜਪੁਰਾ ਦੇ ਲੋਕਾਂ ਨੂੰ ਪਾਣੀ ਦੀ ਦਿੱਕਤ ਨਾ ਆਵੇ।
ਮੈਡਮ, ਬੀਜੇਪੀ ਦੇ ਰੋਲ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ।
ਬੀਬੀਐਮਬੀ ਦੇ ਮੁੱਦੇ ਤੇ।
ਬਹੁਤ ਵੱਡੇ 4 ਸਾਲ ਬੜਾ ਸਤਾਪ ਹੋ ਗਿਆ ਜੀ, ਕੋਈ ਇਹਨਾਂ ਵਾਸਤੇ ਸਪੈਸ਼ਲ ਕੋਈ ਤੁਸੀਂ
ਜੀ।
ਤੇ ਇੱਥੇ ਤੁਹਾਡੀ ਦੁਕਾਨ ਹੈ ਤੇ ਅੱਜ ਪੁਲ ਦਾ ਉਦਘਾਟਨ ਹੋਇਆ ਹੈ, ਤਾਂ ਕਿਸ ਤਰ੍ਹਾਂ ਦਾ ਖੁਸ਼ੀ ਦਾ ਮਾਹੌਲ ਹੈ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਸਾਡੇ ਇੰਨੇ ਸਾਲਾਂ ਬਾਅਦ ਜਿਹੜਾ ਸਾਡਾ ਪੁਲ ਚੱਲਿਆ, ਜਿਹੜਾ ਮਾਰਕੀਟ ਦਾ ਬਹੁਤ ਬਹੁਤ ਉਹ ਹੈ, ਰੌਣਕ ਲੱਗੇਗੀ ਹੁਣ, ਸਾਰੀਆਂ ਰੌਣਕਾਂ ਲੱਗਣੀਆਂ 5 ਸਾਲਾਂ ਬਾਅਦ ਸਾਡੀਆਂ। ਇਸ ਮਾਰਕੀਟ ਨੂੰ ਬਹੁਤ ਤਰੱਕੀ ਦਾ ਵਾਧਾ ਹੋਏਗਾ, ਦੁਕਾਨਦਾਰਾਂ ਨੂੰ ਵਾਧਾ ਹੋਏਗਾ, ਜਿਸ ਦੌਰ 'ਚ।
ਪੁਲ ਦਾ ਉਦਘਾਟਨ।
ਅੱਜ ਸਾਨੂੰ ਬਹੁਤ ਖੁਸ਼ੀ ਹੈ ਜੀ ਇਸ ਪੁਲ ਦੀ ਚੱਲਣੇ ਦੀ। ਅਸੀਂ ਬਹੁਤ ਤੰਗੀ, ਬਹੁਤ ਮਤਲਬ ਮਜਬੂਰੀਆਂ ਕੱਟੀਆਂ, ਬਾਜ਼ਾਰ ਅੱਧਾ ਬੰਦ ਹੋ ਗਿਆ ਤਾ। ਇਸ ਕਰਕੇ ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਜੋ ਮਤਲਬ ਉਪਰਾਲਾ ਕਰਕੇ, ਸਭ ਕੁਝ ਕਰਕੇ ਮਤਲਬ ਤਿਆਰ ਕਰਤਾ ਪੁਲ। ਸਾਰੇ ਬਾਜ਼ਾਰ ਵਾਲਿਆਂ ਨੂੰ ਖੁਸ਼ੀ ਹੈ ਸਾਰਿਆਂ ਨੂੰ।
ਸਾਡੀ ਬਾਈ।